ਹਾਏ ਰੱਬਾ, ਸਮਝ ਨਹੀਂ ਆਉਣ ਡਈ ਵੀ ਜਾਵਾਂ ਕਿ ਨਾ ਜਾਵਾਂ। ਜਾਣ ਨੂੰ ਜੀਅ ਵੀ ਨਹੀਂ ਕਰਦਾ, ਤੇ ਜੇ ਪੈਲੀ ਵੱਲ ਵੇਹਨੀ ਆ, ਫੇਰ ਮੈਨੂੰ ਇਹ ਆ ਵੀ 6 ਕਿੱਲੇ ਆ, ਇਹ ਕਿਹੜੀ ਇੱਕ ਅੱਧੀ ਕਨਾਲ ਵਾ ਵੀ ਕੋਈ ਗੱਲ ਨਹੀਂ, ਚਲ ਵੀ ਜਾਊ ਤੇ ਕੋਈ ਗੱਲ ਨਹੀਂ ਗੀ। 6 ਕਿੱਲੇ ਆ, ਟੱਕ ਵੱਢਿਆ ਜਾਣਾ ਵਾ। ਕੀ ਕਰਾਂ? ਚੱਲ ਕੋਈ ਨਹੀਂ, ਚੱਲ ਜਾਂਦੀ ਆ ਫਿਰ। ਆਪਣੇ ਮਤਲਬ ਨੂੰ ਤਾਂ ਕਈ ਕੁਝ ਕਰਨਾ ਪੈਂਦਾ ਵਾ।
ਕੀ ਕਰਨ ਡੇ ਜੇ?
ਕਰਨਾ ਕੀ ਆ, ਬੈਠੀ ਆ।
ਅੱਛਾ।
ਤੂੰ ਦੱਸ।
ਬਸ ਮੈਂ ਵੀ ਹੁਣੇ ਪਾਪਾ ਨਾਲ ਗੱਲਾਂ ਬਾਤਾਂ ਮਾਰਨ ਡਿਆ ਸੀ।
ਅੱਛਾ।
ਤੇ ਮੰਮੀ ਨਾਲ ਗੱਲ ਕਰਕੇ ਆਉਣਾ ਵਾ।
ਕਾਹਦੀ ਗੱਲ ਕਰਨੀ ਮੇਰੇ ਨਾਲ?
ਗੱਲ ਤਾਂ ਉਹ ਕਰਨ, ਤੁਹਾਨੂੰ ਪਤਾ ਹੀ ਆ। ਬਣਾਇਆ ਕੋਈ ਵਿਚਾਰ ਜਾਣ ਦਾ ਕਿ ਨਹੀਂ?
ਚੱਲ ਕੋਈ ਨਹੀਂ, ਚੱਲ ਜਾਂਦੇ ਆ।
ਤੇ ਕੱਲ ਕੀ ਗੱਲ ਹੋ ਗਈ ਫਿਰ?
ਕੱਲ ਕੀ ਗੱਲ ਹੋਣੀ ਆ, ਕੱਲ ਮੇਰਾ ਸਰੀਰ ਨਹੀਂ ਠੀਕ, ਸਿਰ ਬੜਾ ਪਾਟਣ ਡਿਆ ਸੀਗਾ। ਉੱਥੇ ਜਾ ਕੇ ਕਹਿੰਦੀ ਵੀ ਮੈਂ ਠੀਕ ਨਹੀਂ, ਤਾਂ ਅਗਲੀ ਨੇ ਕਹਿਣਾ ਸੀ ਜੇ ਠੀਕ ਨਹੀਂ ਤਾਂ ਘਰੋਂ ਕਿਉਂ ਆਈ ਹਾਂ? ਤਾਂ ਕਰਕੇ ਮੈਂ ਕਿਹਾ ਵੀ ਅੱਜ ਰਹਿਣ ਹੀ ਦਿੰਨੀ ਆ।
ਉਹ ਤੁਸੀਂ ਤਿਆਰ ਹੋ ਗਏ, ਠੀਕ ਨਹੀਂ ਹੋ ਗਏ, ਦੱਸ ਇਹ ਕਿੱਦਾਂ ਦੀ ਗੱਲ ਹੋਈ?
ਹਾਏ ਹਾਏ, ਜੇ ਮੈਂ ਨਹੀਂ ਹਾਂ ਠੀਕ ਤਾਂ ਤਾਂ ਹੀ ਕਿਹਾ, ਜੇ ਜਾਣਾ ਹੁੰਦਾ ਤਾਂ ਮੈਂ ਤਿਆਰ ਹੋਈ ਹਾਂ, ਚੱਲ ਜਾਣਾ ਚੁੱਪ ਕਰਕੇ ਹੀ।
ਅਗਲੇ ਆਪਣੇ ਸਾਰੇ ਕੰਮ ਬੰਦ ਕਰਕੇ ਤੁਹਾਡੀ ਵੇਟ ਕਰਨ ਡੇ ਸੀ ਉਹ।
ਚੱਲ ਕੋਈ ਗੱਲ ਨਹੀਂ, ਉਹਨੇ ਕਿਹੜੇ ਪਨੀਰ ਵਾਲੇ ਪਕੌੜੇ ਸਾਡੇ ਲਈ ਕੱਢੇ ਸੀ ਜਿਹੜੀ ਵੇਟ ਕਰਨ ਡਈ।
ਤੇ ਕੱਢੇ ਸੀ ਉਹਨਾਂ ਨੇ, 100 ਚੀਜ਼ਾਂ ਬਣਾਈਆਂ ਸੀ ਖਾਣ ਨੂੰ।
ਉਹ ਚੰਗਾ ਚੰਗਾ ਵੇ, ਤੂੰ ਨਾ ਆਪਣੀ ਮਾਂ ਨੂੰ ਚੰਗੀ ਕਹੀਂ, ਤੂੰ ਭੂਆ ਦਾ ਹੀ ਜੱਸ ਗਾਉਂਦਾ ਰਵੀਂ ਬਸ।
ਚੰਗੀ ਮਾੜੀ ਗੱਲ ਦੀ ਨਹੀਂ ਗੱਲ ਹੈਗੀ, ਠੀਕ ਹੈ ਨਾ? ਪਹਿਲਾਂ ਫੋਨ ਕਰਾਤਾ ਵਾ ਵੀ ਅਸੀਂ ਆਉਣ ਲੱਗੇ, ਮੁੜ ਕੇ ਅਸੀਂ ਜਾਣਾ ਨੀਗਾ ਅਸੀਂ।
ਹਾਏ ਹਾਏ, ਨਹੀਂ ਸਰੀਰ ਠੀਕ।
ਤੇ ਪਹਿਲਾਂ ਦੱਸਣਾ ਨਹੀਂ ਸੀ ਤੇ।
ਤੇ ਪਹਿਲਾਂ ਤਾਂ ਮੈਂ ਠੀਕ ਹਾਂ, ਤਾਂ ਹੀ ਤਿਆਰ ਹੋਈ ਹਾਂ। ਕੋਈ ਗੱਲ ਨਹੀਂ, ਪਿਓ ਆਪਣੇ ਨੂੰ ਕਹਿ ਹੋ ਜੇ ਤਿਆਰ ਤੇ ਚੱਲ ਜਾਂਦੇ ਅੱਜ।
ਉਹ ਫੁੱਫੜ ਨੇ 20 20 ਗੱਲਾਂ ਕੀਤੀਆਂ ਨੇ ਕੱਲ ਭੂਆ ਨੂੰ।
ਫੁੱਫੜ ਤੇ ਉਦਾਂ ਹੀ ਬਥੇਰਾ ਵਾ, ਮਾੜੀ ਜਿਹੀ ਗੱਲ ਪਤਾ ਲੱਗਣੀ ਚਾਹੀਦੀ ਆ, ਉਦਾਂ ਹੀ ਕੋਠੇ ਤੇ ਚੜਾ ਦਿੰਦਾ ਗੱਲ ਉਹ।
ਤੇ ਮੌਕਾ ਮਿਲਦਾ ਤੇ ਫੇਰ ਹੀ ਗੱਲਾਂ ਹੁੰਦੀਆਂ ਇਹੋ ਜਿਹੀਆਂ।
ਆਹ ਮੌਕਾ ਮਿਲਦਾ, ਕਿਸੇ ਵੇਲੇ ਕੰਮ ਵੀ ਪੈ ਜਾਂਦਾ ਬੰਦੇ ਨੂੰ। ਇਹ ਤਾਂ ਨਹੀਂ ਵੀ ਜੇ ਮੂੰਹੋਂ ਗੱਲ ਕੱਢਤੀ ਤਾਂ ਉਸੇ ਟਾਈਮ ਤੇ ਹਾਜ਼ਰ ਹੋਣਾ ਚਾਹੀਦਾ ਵਾ।
ਫੇਰ ਮੈਂ ਝੂਠ ਮਾਰਿਆ, ਮੰਮੀ ਨੂੰ ਕੰਮ ਪੈ ਗਿਆ ਜ਼ਰੂਰੀ, ਤਾਂ ਨਹੀਂ ਆਏ ਉਹ।
ਤੇ ਚੱਲ ਕੋਈ ਨਹੀਂ, ਟਾਈਮ ਲੰਘ ਗਿਆ।
ਟਾਈਮ ਲੰਘ ਗਿਆ, ਪਰ ਅਗਲਿਆਂ ਜਿਹੜੀਆਂ ਚੀਜ਼ਾਂ ਬਣਾਈਆਂ ਉਹ ਕਿੱਥੇ ਗਈਆਂ ਫਿਰ?
ਉਹ ਕੋਈ ਗੱਲ ਨਹੀਂ, ਚੀਜ਼ਾਂ ਬਣਾਈਆਂ ਸੀ ਉਹਨਾਂ ਹਲਵਾਈ ਦਾ।
ਉਹ ਹੁਣ ਤੁਸੀਂ ਫੇਰ ਜਾਓਗੇ, ਫੇਰ ਖਰਚਾ ਕਰਨਗੇ ਉਹ।
ਮੇਰੀ ਗੱਲ ਸੁਣ, ਆਪਣੇ ਪਿਓ ਨੂੰ ਕਹਿ ਵੀ ਤਿਆਰ ਹੋ ਜੇ, ਕੋਈ ਨਹੀਂ ਮੈਂ ਅੱਜ ਚੱਲ ਜਾਂਦੀ ਆ।
ਵੇਖ ਲਓ ਫੇਰ ਨਾ ਵੀ ਤੁਸੀਂ ਫੇਰ।
ਉਹ ਨਹੀਂ ਨਹੀਂ, ਅੱਜ ਮੈਂ ਚੱਲ ਜਾਂਦੀ ਆ, ਮੈਂ ਮਨ ਬਣਾਇਆ ਵਾ, ਜਾਂ ਉਹਨੂੰ ਕਹਿ ਵੀ ਤਿਆਰ ਹੋ ਜੇ।
ਅੱਜ ਤੇ ਪੂਰੇ ਤੰਦਰੁਸਤ ਜੇ ਨਾ।
ਤੰਦਰੁਸਤ ਵਾਂ ਤਾਂ ਹੀ ਤਾਂ ਤੈਨੂੰ ਕਹਿਣ ਡਈ ਆ, ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਿਆ ਵਾਂ ਤੂੰ।
ਚਲੋ ਕੋਈ ਨਹੀਂ, ਮੈਂ ਜਾ ਕੇ ਕਹਿਣਾ ਪਾਪਾ ਨੂੰ।
ਜਾਂ ਕਹਿ ਦੇ ਜਾ ਕੇ।
ਹਾਂ।
ਤੇਰੀ ਰੋਟੀ ਪਕਾ ਜਾਨੀ ਆ, ਰੋਟੀ ਖਾ ਲਈ, ਹੁਣ ਭੁੱਖਾ ਨਾ ਮੂੰਹ ਚੁੱਕ ਕੇ ਬੈਠਾ ਰਹੀਂ।
ਕੋਈ ਨਹੀਂ, ਖਾ ਲੂੰਗਾ।
ਭੂਆ ਦੇ ਹੀ ਜੱਸ ਗਾਉਂਦਾ ਰਵੇਂ ਵੀ ਭੂਆ ਕੋ ਗਏ ਆ, ਭੂਆ ਕੋ ਗਏ ਆ। ਆਹ ਮੁੰਡਾ ਵੀ ਜਿਹੜਾ ਨਾ ਹਟਦਾ ਹੀ ਨਹੀਂ, ਜਿਹੜੀ ਗੱਲ ਫੜ ਲੈਂਦਾ। ਮੇਰਾ ਜਾਣਾ ਜ਼ਰੂਰੀ ਸੀ? ਤੁਸੀਂ ਪਿਓ ਪੁੱਤ ਜਾਂਦੇ ਹੋ ਤੇ ਜਿਹੜਾ ਕੰਮ ਕਰਾਉਣਾ ਸੀ ਉਹਦੇ ਕੋਲ ਕਰਾ ਕੇ ਤੇ ਗਾਂਹ ਆਉਂਦੇ ਹੋ। ਇਹਦਾ ਵੀ ਇਰਾਦਾ ਵੀ ਇਹੋ ਜਾ ਕੇ ਹੱਥ ਜੋੜੇ। ਹੱਥ ਤੇ ਮੈਂ ਵੀ ਨਹੀਂ ਜੋੜਨੇ, ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਕਰਨੀ ਭਰਾ ਹੀ ਕਰੂਗਾ, ਮੈਂ ਨਹੀਂ ਕਰਦੀ ਕੋਈ ਵੀ ਗੱਲ।
ਆ ਪੁੱਤ ਸੈਰਸ।
ਬੈਠੇ ਨੇ।
ਓਏ ਆਹੋ।
ਤੇ ਮੈਂ ਗਿਆ ਸੀ ਮੰਮੀ ਵੱਲ।
ਹਾਂ।
ਤੇ ਮੰਮੀ ਕਹਿੰਦੀ ਮੈਂ ਚੱਲ ਜਾਣੀ, ਤੇ ਪਿਓ ਆਪਣੇ ਕਹਿੰਦੇ ਤਿਆਰ ਹੋ ਜਾ।
ਤਿਆਰ ਪੈਂਟ ਪੁੰਟ ਤੇ ਮੈਂ ਪਾਈ ਆ।
ਆਹੋ।
ਤੇ ਪਰਨਾ ਬੱਧਾ, ਭੈਣ ਦੇ ਘਰ ਜਾਣਾ, ਪੱਗ ਉਦਣ ਵੀ ਪੁੱਤ ਮੈਂ ਬੱਧੀ ਸੀ ਤੇ ਫੇਰ ਲਾਹੀ ਸੀ।
ਉਹ ਨਹੀਂ ਨਹੀਂ, ਹੁਣ ਪੱਗ ਦੇ ਚੱਕਰ 'ਚ ਨਾ ਪਿਓ ਤੁਸੀਂ, ਪਰਨਾ ਬੱਧਾ ਬੜਾ ਵਧੀਆ ਵਾ ਤੇ ਤੁਸੀਂ ਚੱਲ ਜਾਓ ਲੋਏ ਲੋਏ।
ਓਏ ਆਹੋ, ਮੈਨੂੰ ਇਹ ਆ ਵੀ ਮੁੜ ਕੇ ਟਾਈਮ ਲੱਗ ਜਾਣਾ ਪੱਗ ਨੂੰ 1.5 ਘੰਟਾ ਬੰਨ੍ਹਦਿਆਂ ਬੰਨ੍ਹਦਿਆਂ।
ਮੈਂ ਨਾ ਰਾਤ ਹੀ ਰਹਿ ਆਇਓ ਪਰਾਂ ਉੱਥੇ।
ਚੱਲ ਰਾਤ ਲਾ।
ਆਹੋ, ਰਾਤ ਰਹਿ ਆਇਓਗਾ, ਮੈਂ ਇੱਥੇ ਹੈਗਾ, ਕੋਈ ਚੱਕਰ ਨਹੀਂ।
ਮੇਰੀ ਗੱਲ ਸੁਣ, ਰਾਤ ਰਹਿ ਪਾਂਗੇ, ਪਰ ਤੇਰੀ ਮਾਂ ਉੱਥੇ ਰਹੂਗੀ ਤੇ ਤਾਂ ਹੀ ਆ।
ਹਾਂਜੀ ਹਾਂਜੀ। ਰਹਿ ਪੈਣਾ ਵਾ, ਮਤਲਬ ਨੂੰ ਰਹਿਣਾ ਪੈਣਾ ਵਾ, ਤੁਹਾਨੂੰ ਪਤਾ ਤਾਂ ਹੈਗਾ ਵਾ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ।
ਹਾਂ, ਤੇ ਇਦਾਂ ਕਰੋ, ਬਹੁਤਾ ਟਾਈਮ ਨਾ ਲਾਓ ਤੇ ਜਾਓ ਤੁਸੀਂ।
ਨਹੀਂ, ਭੂਆ ਤੇਰੀ ਨਾਲ ਹੋਈ ਆਪਣੀ ਨਾਲ ਤੇਰੀ ਗੱਲਬਾਤ?
ਭੂਆ ਨਾਲ ਗੱਲ ਨਹੀਂ ਮੈਂ ਕਰਨੀ ਹੁਣ।
ਹੈਂ।
ਤੁਸੀਂ ਜਾਓ, ਘਰੇ ਹੀ ਆ, ਮੈਨੂੰ ਪਤਾ ਵਾ।
ਉਹ ਚੱਲ ਹੋਇਆ ਤੇ ਘਰੇ ਆ ਪੁੱਤ, ਕਿਸੇ ਵੇਲੇ ਚੀਜ਼ ਘਰ ਹੁੰਦੀ, ਕਿਸੇ ਵੇਲੇ ਨਹੀਂ, ਫੋਨ ਤੇ ਕਰ ਵੀ ਆਉਣ ਲੱਗੇ ਆ।
ਚਲੋ ਮੈਂ ਮਾੜਾ ਜਿਹਾ ਫੋਨ ਕਰ ਦੂੰਗਾ, ਤੁਸੀਂ ਤੁਰ ਪਓ, ਕੋਈ ਗੱਲ ਨਹੀਂ। ਮੈਂ ਕਹਿ ਦੇਣਾ ਵੀ ਉਹ ਆਉਣ ਲੱਗੇ, ਬਸ ਤੁਰ ਪਏ ਆ।
ਮੰਮੀ ਤੇਰੀ ਤਿਆਰੀ ਆ?
ਹਾਂ ਹਾਂ, ਉਹ ਹੋ ਗਏ ਹੋਣੇ ਤਿਆਰ ਉਹ ਵੀ।
ਚੱਲ ਠੀਕ ਆ ਫਿਰ, ਅਸੀਂ ਜੇ ਕਹਿਣਗੇ ਤੇ ਰਾਤ ਰਹਿ ਪਾਂਗੇ।
ਜਾਓ ਤੁਸੀਂ। ਆਹੋ ਆਹੋ, ਕੋਈ ਗੱਲ ਨਹੀਂ। ਚੱਲ ਕਿਸੇ ਬਹਾਨੇ ਸਹੀ ਜਾਣਗੇ ਸਹੀ ਭੂਆ ਕੋਲ।
ਰਮਨ, ਉਹ ਹੋਈ ਨਹੀਂ ਤਿਆਰ ਅਜੇ?
ਤਿਆਰ ਹੀ ਆ, ਚਲੋ ਗਾ ਚੱਲੀਏ ਫਿਰ, ਟਾਈਮ ਨਾਲ ਆਉਣਾ ਵੀ ਆ।
ਚਲੋ ਫਿਰ ਚੱਲ। ਆ ਜਾ ਰਮਨ। ਭੈਣ, ਭੈਣ।
ਹੈਂ, ਵੀਰ ਦੀ ਆਵਾਜ਼? ਨਹੀਂ ਨਹੀਂ, ਉਹਨਾਂ ਕਿੱਥੋਂ ਆਉਣਾ ਵਾ? ਸੁਪਨਾ ਹੀ ਆਉਣ ਡਿਆ ਲੱਗਦਾ ਮੈਨੂੰ। ਜੇ ਆਉਣਾ ਹੁੰਦਾ ਤੇ ਮੈਨੂੰ ਫੋਨ ਕਰਨਾ ਸੀ ਉਹਨਾਂ ਨੇ। ਐਵੇਂ ਲੱਗੀ ਜਾਂਦਾ ਮੈਨੂੰ, ਉਹ ਕਿੱਥੇ ਆਉਣ ਡਏ ਆ।
ਭੈਣ।
ਹੈਂ, ਮੈਨੂੰ ਤਾਂ ਲੱਗਦਾ ਸੱਚੀ ਵੀਰ ਆਇਆ ਵਾ। ਵੇਖਾਂ ਭਲਾ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਲੈ, ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ ਤੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਦੱਸਣ ਦਾ ਭੈਣ ਟਾਈਮ ਹੀ ਨਹੀਂ ਲੱਗਾ ਤੇ
ਹੋਰ ਸੁਣਾਓ, ਠੀਕ ਜੇ?
ਹਾਂ, ਠੀਕ ਠਾਕ, ਵਧੀਆ।
ਚਲ ਆਜੋ ਆਜੋ ਅੰਦਰ।
ਮੈਂ ਯਕਦਮ ਹੀ ਸਲਾਹ ਬਣ ਗਈ ਤੇ ਮੈਂ ਕਿਹਾ ਚੱਲ।
ਚੱਲ ਇੱਥੇ ਬਹਿ ਜਾਂਦੇ ਆ।
ਨਹੀਂ ਨਹੀਂ, ਏਸੀ ਲੱਗਾ ਵਾ ਅੰਦਰ, ਆਓ ਤੁਸੀਂ।
ਚਲੋ।
ਗਰਮੀ 'ਚ ਥੋੜਾ ਬਿਠਾਉਣਾ ਤੁਹਾਨੂੰ ਮੈਂ। ਬੈਠੋ ਬੈਠੋ ਵੀਰ, ਭਾਬੀ ਬਹਿ ਜਾਓ।
ਬਹਿ ਜਾ ਭੈਣ, ਗੱਪੇ ਸ਼ੱਪਾ ਮਾਰਦੇ ਆ, ਬਾਅਦ ਚ ਪੀ ਲਾਂਗੇ ਪਾਣੀ ਪੂਣੀ।
ਤੇ ਨਹੀਂ ਨਹੀਂ, ਮੈਂ ਪਾਣੀ ਲੈ ਕੇ ਆਉਣੀ, ਫੇਰ ਮਾਰਦੇ ਗੱਪਾਂ। ਆ ਗਈ ਜੇ ਮੈਂ।
ਹਾਏ ਹਾਏ, ਮੈਂ ਤੇ ਕਿਹਾ ਉਦਾਂ ਹੀ ਆ, ਆ ਤੇ ਇਹਨਾਂ ਨੇ ਏਸੀ ਵੀ ਲਵਾ ਲਿਆ ਵਾ। ਹੁਣੇ ਹੀ ਲਵਾਇਆ ਲੱਗਦਾ।
ਲੈ, ਰਮਨ ਕਮਾਈ ਬੜੀ ਕੀਤੀ ਆ ਪ੍ਰਾਹੁਣੇ ਨੇ।
ਕਮਾਈ ਕਾਹਦੀ ਕੀਤੀ ਆ? ਉੱਥੇ ਜੋ ਮੁੰਡਾ ਵੇਖ ਕੇ ਆਇਆ ਸੀ ਲੱਗਾ, ਆਣ ਕੇ ਜਿੱਦ ਕਰਦਾ ਹੋਣਾ ਵਾ ਵੀ ਮੈਨੂੰ ਵੀ ਲਵਾ ਕੇ ਦਿਓ।
ਉਹ ਚੱਲ ਕੀ ਪਤਾ ਸਾਡੇ ਤੋਂ ਪਹਿਲਾਂ ਲਾਇਆ, ਇਹ ਜ਼ਰੂਰੀ ਥੋੜਾ ਵੀ ਹੁਣ ਲਵਾਇਆ ਉਹਨਾਂ ਨੇ।
ਆਹੋ, ਤੁਹਾਡੇ ਤੋਂ ਪਹਿਲਾਂ ਲਾਇਆ ਸੀਗਾ, ਉਦੋਂ ਤੇ ਇਹਨਾਂ ਦੇ ਕੋਲ ਕੁਛ ਵੀ ਨਹੀਂ ਸੀ ਹੁੰਦਾ, ਪਹਿਲਾਂ ਲਾਇਆ ਸੀਗਾ।
ਤੂੰ ਵੇਖ ਲੈ ਘਰ ਵੇਖ ਕਿੱਡਾ ਵਧੀਆ ਬਣਾਇਆ ਮੇਰੀ ਭੈਣ ਨੇ, ਵੇਖੀ ਆ ਕੋਠੀ?
ਚੱਲ ਕੋਈ ਨਹੀਂ, ਕੋਈ ਨਹੀਂ, ਬਣਾਇਆ ਵਾ ਤੇ ਸਾਡੇ ਨਾਲੋਂ ਵਧੀਆ ਤਾਂ ਨਹੀਂ ਬਣਾਇਆ ਉਹਨਾਂ। ਅਲੋਕਾਰ ਬਣਾਇਆ ਵਾ, ਸਾਰੀ ਦੁਨੀਆ ਹੀ ਬਣਾਉਂਦੀ ਆ ਆਪਣੇ ਧੀਆਂ ਪੁੱਤਾਂ ਦਾ।
ਕਿਤੇ ਤੂੰ ਨਾ ਸਿਫਤ ਕਰੀ ਨਣਾਂ ਦੀ।
ਤੁਸੀਂ ਤਾਂ ਨਾ ਭੈਣ ਦੀਆਂ ਹੀ ਸਿਫਤਾਂ ਕਰਦੇ ਮਰ ਜਿਓ, ਮੇਰੀ ਭੈਣ ਏਦਾਂ, ਮੇਰੀ ਭੈਣ ਏਦਾਂ।
ਰਮਨ ਕਿਰਸੀ ਸੀ ਤੇ ਵੇਖ ਲੈ ਕਿੱਦਾਂ ਦਾ ਘਰ ਬਾਰ ਬਣਾ ਲਿਆ ਉਹਨੇ।
ਤੇ ਮੈਂ ਕਿਹੜਾ ਜਾਲਣ ਡਈ ਆ, ਮੈਂ ਵੀ ਤਾਂ ਘਰ ਹੀ ਬਣਾਉਣ ਡਈ ਆ।
ਉਹ ਤੂੰ ਤੇ ਆਪਣੇ ਤੇ ਗੱਲ ਲੈ ਜਾਨੀ ਆ।
ਚੁੱਪ ਕਰ ਹੁਣ।
ਤੁਸੀਂ ਸਾਇਰਸ ਨੂੰ ਨਾਲ ਲੈ ਆਉਣਾ ਸੀਗਾ।
ਉਹ
ਤੇ ਘਰ ਵੀ ਇੱਕ ਜਾਣਾ ਚਾਹੀਦਾ ਵਾ, ਬਾਰ-ਬਾਰ ਘਰ ਵਾ, ਤੁਹਾਨੂੰ ਪਤਾ ਹੀ ਆ।
ਇਹ ਤੇ ਗੱਲ ਹੈਗੀ ਆ।
ਆਹ ਤੇ ਉਹ ਫਿਰ ਘਰ ਹੀ ਤਾਂ ਕਰਕੇ।
ਮੈਂ ਤਾਂ ਉਹਨੂੰ ਬੜਾ ਜ਼ੋਰ ਲਾਇਆ ਸੀ ਵੀ ਭੂਆ ਤੇਰੀ ਨੇ ਪੁੱਛਣਾ ਵਾ ਵੀ ਉਹ ਨਹੀਂ ਆਇਆ ਨਾਲ।
ਅੱਛਾ ਅੱਛਾ ਅੱਛਾ, ਹਾਂ
ਕਹਿੰਦਾ ਨਹੀਂ ਡੈਡੀ, ਫਿਰ ਬਾਹਰ ਭੈਣ ਡੇਰੇ ਤੇ ਘਰ ਵਾ ਤੇ ਤੈਨੂੰ ਪਤਾ ਵੀ ਹੁਣ ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ। ਨਹੀਂ, ਇਹ ਵੀ ਗੱਲ ਸੱਚੀ ਆ ਵੀਰ।
ਤੇ ਉਹ ਕਹਿੰਦਾ ਵੀ ਡੈਡੀ ਤੁਸੀਂ ਹੋ ਆਓ ਤੇ ਮੈਂ ਘਰੇ ਰਹਿਣਾ ਵਾ।
ਨਹੀਂ ਨਹੀਂ, ਸੱਚੀ ਗੱਲ ਵਾ। ਚੱਲ ਕੋਈ ਨਹੀਂ, ਉਹਨੂੰ ਘੱਲਿਓ, ਮੇਰੇ ਕੋਲ 2-4 ਦਿਨ ਰਹਿ ਜੂਗਾ ਆ ਕੇ।
ਉਹ ਨਹੀਂ ਭੇਜੂਗਾ।
ਆਹੋ, ਬੈਠੋ ਤੁਸੀਂ, ਮੈਂ ਚਾਹ ਬਣਾਵਾਂ ਹੁਣ।
ਉਹਦੇ ਗਿਆ ਕਿਤੇ?
ਉਹਦੇ ਵੀ ਗਿਆ ਸੀ ਬਾਹਰ ਹੀ ਆਪਣੇ ਪਿਓ ਦੇ ਨਾਲ ਹੀ, ਆਉਂਦੇ ਹੋਣੇ ਆ ਦੋਵੇਂ ਜਣੇ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ, ਬੈਠੋ ਤੁਸੀਂ।
ਨਹੀਂ, ਪਿਓ ਪੁੱਤਾਂ ਨੇ ਬੜੀ ਅੱਤ ਚੁੱਕੀ ਸੀ ਵੀ ਉਹਨਾਂ ਖਰਚਾ ਕੀਤਾ, ਤੂੰ ਗਈ ਨਹੀਂ, ਖਰਚਾ ਕੀਤਾ। ਲੈ ਫੋਕਾ ਪਾਣੀ ਮੱਥੇ ਮਾਰਤਾ ਲਿਆ ਕੇ, ਕਿੱਦਾਂ ਖਰਚਾ ਕੀਤਾ ਸੀ? ਮੁੰਡਾ ਕਹਿਣ ਡਿਆ ਸੀ ਵੀ ਉਹਨੇ ਖਰਚਾ ਬੜਾ ਕੀਤਾ। ਕਾਹਦਾ ਖਰਚਾ ਕੀਤਾ? ਫੋਕਾ ਤੇ ਪਾਣੀ ਮੱਥੇ ਮਾਰਿਆ ਤੇ ਚਾਹ ਵੇਖ ਲਿਓ ਹੁਣ ਕਿੱਡਾ ਕੁ ਹਲਵਾਈ ਡਾਇਆ ਵਾ ਉਹਨੇ। ਇਹ ਉਹਨੇ ਖਰਚਾ ਕੀਤਾ ਸੀ, ਤੂੰ ਮੰਮੀ ਗਈ ਨਹੀਂ, ਤੂੰ ਮੰਮੀ ਬਹਾਨਾ ਬਣਾ ਲਿਆ, ਬਹਾਨਾ ਬਣਾ ਲਿਆ। ਮੈਨੂੰ ਤਾਂ ਪਤਾ ਸੀ ਇਹਦਾ ਕਿੰਨਾ ਖਰਚਾ ਕਰਦੀ ਹੁੰਦੀ ਅੱਗੇ।
ਮੇਰੀ ਰਮਨ ਖਰਚਾ ਤਾਂ ਵਿਚਾਰੀ ਕਰਦੀ ਆ, ਹੁਣ ਲਿਆਉਂਦੀ ਆ ਸਾਰਾ ਸਮਾਨ। ਤੂੰ ਤਾਂ ਕਹਿੰਦੀ ਵੀ ਪਾਣੀ ਦੇ ਨਾਲ ਹੀ ਲੈ ਆਉਂਦੀ ਸਭ ਕੁਝ।
ਅੱਛਾ, ਪਹਿਲਾਂ ਪਾਣੀ ਪਿਆਲ ਕੇ ਠੰਡਾ ਬਾਅਦ ਚ ਲਿਆਉਣਾ ਹੋਣਾ ਉਹਨੇ।
ਉਹ ਕੋਈ ਨਹੀਂ ਪਿਆ ਦਿੰਦੀ ਤੈਨੂੰ ਠੰਡਾ ਵੀ, ਤੈਨੂੰ ਠੰਡੇ ਦੀ ਪਈ।
ਆਹੋ, ਜਦੋਂ ਮੈਂ ਗੱਲਾਂ ਕਰਦੀ ਆ ਨਾ ਭੈਣ ਦੀਆਂ, ਫੇਰ ਬੜੀਆਂ ਮਿਰਚਾਂ ਲੱਗਦੀਆਂ, ਫੇਰ ਕਹਿੰਦੇ ਵੀ ਮੈਂ ਵੇਖਣ ਦੀ ਗੱਲ ਨਹੀਂ ਆ।
ਨਹੀਂ ਤੂੰ ਕਦੇ ਠੰਡਾ ਵੇਖਿਆ ਨਹੀਂ?
ਮੁੰਡਾ ਤੁਹਾਡਾ ਮੇਰੇ ਦੁਆਲੇ ਹੋਇਆ ਸੀ, ਤੂੰ ਗਈ ਨਹੀਂ, ਤੂੰ ਬਹਾਨਾ ਬਣਾਇਆ ਵਾ, ਉਹਨਾਂ ਇੰਨਾ ਖਰਚਾ ਕੀਤਾ ਸੀਗਾ, ਉਹ ਉਡੀਕਦੇ ਰਹੇ, ਭੂਆ ਰੋਈ। ਅੱਜ ਰੋਣ ਕਿੱਥੇ ਗਿਆ ਵਾ?
ਅਸੀਂ ਕਿਹੜਾ ਦੱਸ ਕੇ ਆਏ ਆ?
ਦੱਸ ਕੇ ਨਹੀਂ ਆਏ। ਤੇ ਕੱਲ ਵਾਲੀ ਬੋਤਲ ਮੁੱਕੀ ਹੋਣੀ ਆ।
ਜੇ ਅਸੀਂ ਫੋਨ
ਦੱਸ ਕੇ ਨਹੀਂ ਆਏ ਤੇ ਚਲਾਕ ਵੱਡੇ। ਹਾਂ, ਨਾ ਗੱਲਾਂ ਕਰਿਆ ਕਰੋ ਮੇਰੇ ਨਾਲ।
ਚੱਲ ਤੈਨੂੰ ਠੰਡਾ ਹੀ ਪੀਣਾ ਵਾ, ਆਈਦਾ ਵਾ, ਹੌਸਲਾ ਤੇ ਕਰ।
ਚੱਲ ਵੇਖ ਲੈਨੀ ਆ ਕੀ ਲੈ ਕੇ ਆਉਂਦੀ ਆ।
ਚੱਲ ਆ, ਕੋਈ ਗੱਲ ਨਹੀਂ ਆ। ਭੈਣ ਦੇ ਘਰ ਆਈ ਤੇ ਠੰਡੇ ਲੱਭਦੀ ਫਿਰ ਡਈ ਆ।
ਹਾਏ ਹਾਏ, ਕਿੰਨਾ ਚਾਅ ਚੜਿਆ ਮੈਨੂੰ ਅੱਜ, ਮੇਰਾ ਵੀਰ ਤੇ ਮੇਰੀ ਭਾਬੀ ਆਏ ਆ। ਇਹ ਵੀ ਪਤਾ ਨਹੀਂ ਕਿੱਧਰ ਨੂੰ ਚਲ ਗਏ ਦੋਵੇਂ ਪਿਓ ਪੁੱਤ, ਅਜੇ ਤੱਕ ਘਰ ਨਹੀਂ ਗਏ ਆਏ। ਇਹ ਵੀ ਆਉਣ ਤੇ ਇਹਨਾਂ ਨੂੰ ਪਤਾ ਲੱਗੇ ਵੀ ਆ ਹੀ ਗਏ ਨਾ ਅੱਜ। ਚੱਲ ਮਨਾ, ਹੁਣ ਮੈਂ ਪਕੌੜੇ ਕੱਢਾਂ। ਜੇ ਮੈਂ ਪਕੌੜੇ ਕੱਢੇ ਨਾ, ਮੈਨੂੰ ਮਨਜਿੰਦਰ ਨੇ ਫਿਰ ਗੁੱਸੇ ਹੋਣਾ ਵਾ। ਚੱਲ ਸ਼ੁਕਰ ਵਾ ਮੇਰਾ ਵੀਰ ਤੇ ਮੇਰੀ ਭਾਬੀ ਆਏ ਤੇ ਸਹੀ ਨਾ। ਚੱਲ ਹੁਣ ਮੇਰੀ ਇੱਜ਼ਤ ਰਹਿ ਜੂਗੀ। ਹੁਣ ਪਤਾ ਨਹੀਂ ਕਿੱਥੇ ਚਲ ਗਿਆ ਪਿਓ ਪੁੱਤ। ਹੁਣ ਆਉਣ ਤੇ ਵੇਖਣ ਆਣ ਕੇ ਵੀ ਸੱਚੀ ਮੁੱਚੀ ਮੇਰਾ ਵੀਰ ਆਇਆ ਤਾਂ ਹੈਗਾ ਨਾ। ਹੁਣ ਮੈਂ ਕੀ ਕਰਾਂ, ਚਾਹ ਨਾ ਪੀ ਲਵਾਂ? ਜੇ ਹੁਣ ਮੈਂ ਪਕੌੜੇ ਕੱਢੇ ਨਾ, ਫੇਰ ਮਨਜਿੰਦਰ ਨੇ ਮੇਰੇ ਨਾਲ ਔਖਾ ਹੋ ਜਾਣਾ ਵਾ। ਏਦਾਂ ਕਰਦੀ ਆ, ਫੁੱਲਵੜੀਆਂ ਹੈਗੀਆਂ, ਫੁੱਲਵੜੀਆਂ ਕੱਢ ਲੈਣੀ ਅੱਜ। ਕੋਈ ਗੱਲ ਨਹੀਂ, ਪਕੌੜੇ ਕਿਤੇ ਫੇਰ ਬਣਾ ਕੇ ਖਵਾ ਦੂੰਗੀ।
ਰਮਨ ਮੇਰੀ ਗੱਲ ਸੁਣ ਲਾ, ਹੁਣ ਇੱਥੇ ਪੈਲੀ ਪੂਲੀ ਦੀ ਨਾ ਗੱਲ ਕਰੀ ਵੀ ਅਸੀਂ ਭੈਣ ਪੈਲੀ ਕਰਕੇ ਆਏ ਆ ਤੇ ਆਉਂ ਆ ਫਲਾਂ ਢੀਂਗ ਆ। ਇੱਕ ਦੋ ਵਾਰੀ ਇੱਦਾਂ ਆਵਾਂਗੇ ਨਾ ਤੇ ਮੁੜ ਕੇ ਵਾਸਤੇ ਨਾ ਕਹਿ ਦਾਂਗੇ ਫਿਰ।
ਉਹ ਮੈਂ ਨਹੀਂ ਕੋਈ ਵੀ ਗੱਲ ਕਰਨੀ, ਜਿਹੜੀ ਵੀ ਗੱਲ ਕਰਨੀ ਤੁਸੀਂ ਕਰਨੀ ਹੈ। ਮੈਂ ਹੁਣ ਹੱਥ ਥੋੜਾ ਜੋੜਨੇ ਆ ਵੀ ਸਾਨੂੰ ਪੈਲੀ ਚਾਹੀਦੀ ਹੈ। ਆਪੇ ਗੱਲ ਕਰ ਲਿਓ, ਤੁਹਾਡੀ ਭੈਣ ਵਾ।
ਵੇਖ ਲਾ ਫੇਰ ਉਹ ਆਕੜ ਵਾ ਨਾ, ਆਕੜ ਨਹੀਂ ਛੱਡਣੀ ਭਾਵੇਂ ਜੋ ਮਰਜ਼ੀ ਹੋ ਜਾਏ।
ਮੈਂ ਤਾਂ
ਚੱਲ ਚਾਹ ਤੇ ਬਣ ਗਈ ਆ, ਤੇ ਹੁਣ ਫੁੱਲਵੜੀਆਂ ਦੇ ਦਿੰਨੀ ਆ। ਇਹ ਵੀ ਨਹੀਂ ਘਰ ਆਏ, ਨਹੀਂ ਤੇ ਕੁਛ ਮੱਡੇ ਤੋਂ ਮੰਗਵਾ ਲੈਂਦੀ। ਚੱਲ ਕੋਈ ਨਹੀਂ, ਮੇਰਾ ਵੀਰ ਹੀ ਆ, ਉਹਨੇ ਤੇ ਕਹਿਣਾ ਭੈਣੇ ਵੀ ਖੇਚਲ ਕਿਉਂ ਕੀਤੀ। ਪਰ ਨਾ ਮੇਰੀ ਭਾਬੀ ਨੇ ਗੱਲਾਂ ਕਰਨੀਆਂ ਵਾ, ਹੋ ਸਕਦਾ ਉਹਨੂੰ ਮਿਹਣੇ ਮਾਰੇ।
ਚੱਲ ਕੋਈ ਗੱਲ ਨਹੀਂ, ਇਹ ਆਉਂਦੇ ਆ ਨਾ ਫੇਰ ਕੁਛ ਨਾ ਕੁਛ ਮੰਗਾ ਲੈਣੀ ਆ ਮੈਂ। ਚੱਲ ਚਾਹ ਤੇ ਪਿਆ ਲਾਂ, ਕਿੰਨਾ ਟਾਈਮ ਹੋ ਗਿਆ ਵਾ। ਆ ਲਓ ਚਾਹ ਪੀਓ ਪਹਿਲਾਂ ਤੁਸੀਂ।
ਉਹ ਭੈਣਾ ਕਾਹਨੂੰ ਖੇਚਲ।
ਤੇ ਦੱਸ ਆ ਤੁਸੀਂ ਕਿਉਂ ਖੇਚਲ ਕੀਤੀ? ਸੈਰਸ ਤਾਂ ਅੱਗੇ ਕਹਿਣ ਡਏ ਸੀ ਭੂਆ ਨੇ ਕੱਲ ਵੀ ਬੜੀ ਖੇਚਲ ਕੀਤੀ ਸੀ, ਤਾਂ ਅੱਜ ਫੇਰ ਤੁਸੀਂ ਇਦਾਂ ਹੀ ਡਏ ਜੇ ਖੇਚਲ ਕਰਨ, ਰਹਿਣ ਦੇਣਾ ਸੀ ਇਹ।
ਨਹੀਂ ਨਹੀਂ, ਖੇਚਲ ਵਾਲੀ ਕਿਹੜੀ ਗੱਲ ਆ, ਅੱਜ ਤੇ ਸਗੋਂ ਮੇਰੇ ਕੋਲ ਹੋਇਆ ਹੀ ਕੁਛ ਨਹੀਂਗਾ। ਮੈਂ ਤੇ ਪਕੌੜਿਆਂ ਦਾ ਪ੍ਰੋਗਰਾਮ ਕੱਲ ਬਣਾਇਆ ਸੀ ਸਾਰਾ ਹੀ, ਤੇ ਉਹ ਫਿਰ ਭੈਣ ਜੀ ਹੁਣੀ ਆ ਗਏ।
ਉਹ ਚੱਲ ਭੈਣ, ਅਸੀਂ ਪਕੌੜੇ ਖਾਣ ਥੋੜੇ ਆਏ ਆਂ ਕਿ ਤੁਹਾਨੂੰ ਮਿਲਣ ਆਏ ਆਂਗੇ।
ਚੱਲ ਬਹਿ ਜਾਓ ਤੁਸੀਂ ਵੀ ਪੀ ਲਓ ਚਾਹ। ਆ ਜਾਓ ਬਹਿ ਜਾਓ, ਆ ਜਾਓ ਆ ਜਾਓ।
ਆਹੋ, ਚੱਲ ਕੋਈ ਨਹੀਂ, ਮੈਂ ਇੱਥੇ ਪੈ ਨਹੀਂ ਤੁਹਾਡੇ ਲਾਗੇ। ਪੀਓ ਤੁਸੀਂ।
ਲੈ ਰਮਨ ਫੜ।
ਤੇ ਪਹਿਲਾਂ ਮੈਨੂੰ ਇਹ ਦੱਸ ਭਾਬੀ ਵੀ ਅੱਜ ਤੇਰਾ ਕਿੱਦਾਂ ਜੀ ਕਰ ਪਿਆ ਆਉਣ ਨੂੰ?
ਜੀ ਕੀ ਕਰਨਾ ਸੀ, ਮੈਂ ਤਾਂ ਉਦਣ ਵੀ ਤਿਆਰ ਹੋਈ ਹਾਂ, ਇਹਨਾਂ ਨੂੰ ਕੰਮ ਪੈ ਗਿਆ ਤੇ ਤਾਂ ਕਰਕੇ ਉਦਣ ਨਾ ਸਾਇਰਸ ਨੂੰ ਕਿਹਾ ਵੀ ਫੋਨ ਕਰਦੇ ਵੀ ਅੱਜ ਨਹੀਂ ਆਇਆ ਜਾਣਾ।
ਅੱਛਾ ਅੱਛਾ ਅੱਛਾ। ਮੈਂ ਤੇ ਸਾਰਾ ਦਿਨ ਡੀਕਦੀ ਰਹੀ, ਇੰਨਾ ਮੇਰਾ ਧਿਆਨ ਵਿੱਚ ਏ ਤੁਹਾਡੇ ਵੀ ਹਾਏ ਆਏ ਕਿਉਂ ਨਹੀਂ ਗੇ, ਮੈਨੂੰ ਤੇ ਫਿਕਰ ਲੱਗਾ ਰਿਹਾ ਸਾਰਾ ਦਿਨ। ਤੇ ਮੁੜ ਕੇ ਨਾ ਸ਼ਾਮੀ ਜੀ ਭੈਣ ਜੀ ਤੇ ਭਾਜੀ ਆ ਗਏ।
ਅੱਛਾ ਅੱਛਾ
ਆਹੋ, ਤੇ ਫਿਰ ਥੋੜਾ ਜਿਹਾ ਮੇਰਾ ਮਨ ਠੀਕ ਹੋਇਆ। ਫਿਰ ਮੈਂ ਸੈਰਸ ਨੂੰ ਫੋਨ ਕਰਕੇ ਪੁੱਛ ਲਿਆ ਤੇ ਉਹ ਕਹਿੰਦਾ ਵੀ ਏਦਾਂ ਕਰਕੇ ਕੋਈ ਕੰਮ ਪੈ ਗਿਆ ਸੀ ਤਾਂ ਕਰਕੇ ਨਹੀਂ ਆਏ।
ਅੱਛਾ ਅੱਛਾ, ਆਹ ਤਾਂ ਕਰਕੇ ਨਹੀਂ ਨਾ ਆਇਆ ਗਿਆ।
ਆਹੋ, ਤੇ ਫਿਰ ਮੇਰੇ ਮਨ ਨੂੰ ਥੋੜਾ ਜਿਹਾ ਹੌਸਲਾ ਹੋ ਗਿਆ।
ਤੇ ਆ ਲਓ ਫੜੋ ਤੁਸੀਂ।
ਅਸੀਂ ਤੇ ਹੋਏ ਸੀ ਜੀਵਨ ਤਿਆਰ,
ਖਾਓ ਤੁਸੀਂ ਵੀ। ਅੱਛਾ ਅੱਛਾ, ਠੀਕ ਆ
ਹਾਂ ਕੋਈ ਨੀ।
ਤੇ ਬਸ ਉਹ ਫੋਨ ਆ ਗਿਆ ਕਿਸੇ ਦਾ ਤੇ ਫਿਰ ਉਧਰ ਸਾਨੂੰ ਜਾਣਾ ਪਿਆ।
ਠੀਕ ਆ ਠੀਕ ਆ, ਚਲੋ ਕੋਈ ਨਹੀਂ, ਕੰਮ ਹੀ ਪੈ ਹੀ ਜਾਂਦਾ ਵਾ।
ਹਾਂ,
ਹੋਰ ਸੁਣਾਓ, ਪੇਕਿਆਂ ਤੋਂ ਆਇਆ ਫੋਨ?
ਹਾਂ ਆਉਂਦਾ ਹੀ ਰਹਿੰਦਾ ਜੇ।
ਅੱਛਾ ਅੱਛਾ, ਠੀਕ ਠਾਕ ਮੰਮੀ ਹੁਣੀ?
ਠੀਕ ਠਾਕ। ਹਾਂ ਵਧੀਆ।
ਚਲੋ ਵਧੀਆ ਫਿਰ ਤੇ।
ਝੋਨਾ ਝਾਨਾ ਭੈਣ ਠੀਕ ਵਾ?
ਹਾਂਜੀ ਬੜਾ ਵਧੀਆ, ਤੁਸੀਂ ਆਪਣਾ ਸੁਣਾਓ?
ਬਹੁਤ ਵਧੀਆ।
ਅੱਛਾ ਅੱਛਾ।
ਮੈਂ ਅੱਜ ਵਿਹਲੇ ਸੀ, ਮੈਂ ਕਿਹਾ ਚੱਲ ਹੋ ਹੀ ਆਉਂਦੇ ਭੈਣ ਕੋਲ ਫੇਰਾ ਮਾਰ ਆਉਂਦੇ ਹਾਂ।
ਨਹੀਂ ਆਹ ਤੇ ਤੁਸੀਂ ਬੜਾ ਵਧੀਆ ਕੀਤਾ। ਪਤਾ ਕੀ ਗੱਲ ਆ ਵੀਰ, ਭੈਣਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਭੈਣ ਭਰਾ ਏਦਾਂ ਫੇਰਾ ਹੀ ਮਾਰ ਜੇ ਨਾ ਤੇ ਭੈਣਾਂ ਗਿੱਠ ਗਿੱਠ ਉੱਚੀਆਂ ਹੋ ਜਾਂਦੀਆਂ ਵਾ।
ਇਹ ਤਾਂ ਗੱਲ ਹੈ।
ਲਓ ਭਾਬੀ ਖਾਓ ਤੁਸੀਂ, ਤੁਸੀਂ ਨਹੀਂ ਖਾਂਦੇ?
ਕੋਈ ਨੀ ਕੋਈ ਨਹੀਂ, ਨਹੀਂ ਖਾਣ ਡਈ ਆ ਮੈਂ ਵੀ। ਨਿੱਕਾ ਵੀ ਪੈਲੀ 'ਚ ਕੰਮ ਕਰਨ ਗਿਆ ਵਾ?
ਨਹੀਂ ਪੈਲੀ ਵਿੱਚ ਨਹੀਂ ਗਏ, ਉਦਾਂ ਹੀ ਕਿਤੇ ਗਏ ਕਿਸੇ ਦੇ ਵੱਲ।
ਅੱਛਾ ਅੱਛਾ, ਠੀਕ ਠੀਕ ਆ, ਠੀਕ ਆ।
ਆਹੋ, ਤੇ ਫਿਰ ਦੋਵੇਂ ਜਣੇ ਚੱਲ ਗਏ ਮੋਟਰਸਾਈਕਲ ਤੇ। ਹਾਂਜੀ
ਪੜ੍ਹਾਈ ਪੜੂਈ ਕਿੱਦਾਂ ਜੇ
ਹਾਂਜੀ ਠੀਕ ਜੇ।
ਉਹਦੇ ਦੀ? ਠੀਕ ਵਾ?
ਹਾਂਜੀ ਵਧੀਆ।
ਚੱਲ ਠੀਕ ਆ ਫਿਰ ਤੇ। ਯਾਰ ਕਿਹੜੀ ਕਲਾਸ 'ਚ ਵਾ?
ਐਤਕੀ ਪਲੱਸ 1 ਚ ਆ।
ਅੱਛਾ ਅੱਛਾ, ਫਿਰ ਤਾਂ ਠੀਕ ਵਾ।
ਹਾਂਜੀ।
ਚੱਲ ਟਿਊਸ਼ਨ ਟਿਊਸ਼ਨ ਰਖਾ ਦੇਣੀ ਸੀ ਕਿਤੇ, ਨਿਆਣੇ ਘਰ ਵੀ ਕਿੱਥੇ ਪੜ੍ਹਦੇ ਆ।
ਟਿਊਸ਼ਨ ਵੀ ਰਖਾ ਦਿੰਨੇ ਆ, ਮੈਂ ਕਿਹਾ ਪੇਪਰ ਲਾਗੇ ਆਉਂਦੇ ਆ ਨਾ ਤੇ ਫੇਰ ਰਖਾਵਾਂਗੇ।
ਨਹੀਂ ਅਸੀਂ ਤੇ ਸਾਇਰਸ ਦੀ ਨਾ ਨਾਲ ਹੀ ਰਖਾ ਦਿੰਦੇ ਹੁੰਦੇ ਹਾਂ।
ਅੱਛਾ
ਹੁਣ ਤੇ ਚੱਲ ਉਹਨੇ ਪਲੱਸ 2 ਕਰ ਲਈ ਆ ਤੇ ਨਾਲ ਹੀ ਕਲਾਸਾਂ ਉਹਨੇ ਲਵਾ ਲੈਣੀਆਂ।
ਅੱਛਾ ਅੱਛਾ ਅੱਛਾ।
ਚੱਲ ਇਹ ਆ ਵੀ ਨਿਆਣੇ ਦਾ ਪੜ੍ਹਾਈ ਵੱਲ ਧਿਆਨ ਤੇ ਰਹਿੰਦਾ ਵਾ।
ਹੂੰ।
ਹੁਣ ਇਹ ਆ ਵੀ ਜਿਹੜਾ ਟੈਸਟ ਉਹ ਹੀ ਉਹ ਕਲੀਅਰ ਕਰ ਜਾਂਦਾ ਵਾ, ਤੇ ਨਿਆਣੇ ਨੂੰ ਕੁਛ ਆਉਂਦਾ ਹੋ ਤੇ ਤਾਂ ਹੀ ਆ ਨਾ।
ਅੱਛਾ, ਗੱਲ ਤਾਂ ਤੁਹਾਡੀ ਠੀਕ ਵਾ।
ਟਿਊਸ਼ਨ ਰਖਾਓ ਇਹਦੀ।
ਚਲੋ ਕੋਈ ਨਹੀਂ, ਇਹਦੇ ਪਿਓ ਨੂੰ ਕਹੂੰਗੀ ਮੈਂ, ਤੇ ਆਪੇ ਰਖਾ ਦੇਣਗੇ।
ਆਹੋ।
ਫੜੋ ਤੁਸੀਂ, ਤੁਸੀਂ ਖਾਂਦੇ ਨਹੀਂ ਕੁਛ ਵੀ।
ਨਹੀਂ ਨਹੀਂ ਕੋਈ ਨੀ, ਆ ਖਾਣ ਡਏ।
ਲੈ ਲਾ ਜਿਵੇਂ ਤੂੰ ਵੀ ਲੈ ਲਾ।
ਵੀਰ ਲਓ ਤੁਸੀਂ ਵੀ। ਹਾਂਜੀ ਮੈਂ ਵੀ ਖਾਣ ਡਈ ਜੀ। ਆਹ ਚਾਹ।
ਚਲੋ ਤੁਸੀਂ ਨਾ ਗੱਲਾਂ ਬਾਤਾਂ ਮਾਰੋ ਵੀਰ, ਤੇ ਮੈਂ ਰੋਟੀ ਬਣਾਵਾਂ।
ਉਹ ਭੈਣ ਰਹਿਣ ਦੇ।
ਨਹੀਂ ਨਹੀਂ,
ਨਹੀਂ, ਅਸੀਂ ਚੱਲ ਜਾਣਾ ਛੇਤੀ।
ਕੋਈ ਨਹੀਂ, ਚਾਹ ਨਾਲ ਰੱਜ ਹੀ ਗਏ ਆ, ਰੋਟੀ ਕੀ ਕਰਨੀ, ਰਹਿਣ ਦੋ।
ਦਾਲ ਸਬਜ਼ੀ ਬਣੀ ਆ, ਫੁਲਕੇ ਹੀ ਲਾਉਣੇ ਆ, ਕਿੰਨਾ ਕੁ ਟਾਈਮ ਲੱਗਣਾ ਵਾ?
ਕੋਈ ਨਹੀਂ, ਭਾਂਡੇ ਰੱਖ ਕੇ ਤੇ ਆ ਜਾਓ ਤੁਸੀਂ।
ਚਲੋ ਠੀਕ ਆ, ਮੈਂ ਆ ਗਈ ਜੀ, ਬੈਠੋ ਤੁਸੀਂ।
ਹਾਂ ਵੇਖ ਕਿੱਦਾਂ ਗਈ ਆ, ਮੈਂ ਰੋਟੀ ਬਣਾਉਂਦੀ ਆ, ਰੋਟੀ ਵੀ ਤਾਂ ਉਦਾਂ ਦੀ ਬਣਾਉਣੀ ਆ ਜਿੱਦਾਂ ਦੀ ਚਾਹ ਪਿਆਲੀ ਆ। ਸੜੀਆਂ ਫੁੱਲਵੜੀਆਂ ਮੱਥੇ ਮਾਰੀਆਂ। ਉੱਥੇ ਜਾ ਕੇ ਮੁੰਡਾ ਇਹਦਾ ਕਦੀ ਆਹ ਬਣਾ ਦਿਓ, ਕਦੀ ਆਹ ਬਣਾ ਦਿਓ। ਤੁਸੀਂ ਪਿਓ ਪੁੱਤ ਮੈਨੂੰ ਟਿਕਣ ਨਹੀਂ ਦਿੰਦੇ। ਕਦੀ ਇਹ ਛੁੱਟੀਆਂ 'ਚ ਆਏ ਆ, ਕੜਾਹ ਬਣਾ ਦੇ ਹਮਾਸਾ, ਆਹ ਬਣਾ ਦੇ ਹਮਾਸਾ। ਹੁਣ ਨਹੀਂ ਪਤਾ ਲੱਗਾ ਫਿਰ ਉਹ ਭਰਾ ਭਰਜਾਈ ਆਏ ਇੰਨੇ ਚਿਰ ਬਾਅਦ, ਨਹੀਂ ਤੇ ਚਾਹ ਨਾ ਕੋ ਅੱਡੇ ਤੋਂ ਹੀ ਮੰਗਾ ਲਾਂ।
ਰਮਨ, ਲੋਕੀ ਦੇ ਭੈਣ ਦੇ ਘਰੋਂ ਪਾਣੀ ਨਹੀਂ ਪੀਂਦੇ।
ਪੀਂਦੇ ਭਲਾ ਆ ਏਸੀ ਲਵਾ ਲਿਆ ਵਾ, ਆਪਣੇ ਸਾਰੇ ਕੰਮ ਕਰਨੀ ਡਈ ਆ। ਤੇ ਜਿਹੜੇ ਕੋਈ ਆਉਂਦੇ ਨਾ ਪ੍ਰਾਹੁਣੇ, ਉਹਨਾਂ ਦਾ ਢਿੱਡ ਧੋਲੇ। ਹੱਦ ਹੋ ਗਈ ਤੁਹਾਡੇ ਵਾਲੀ। ਮੇਰੀ ਭੈਣ, ਮੇਰੀ ਭੈਣ, ਆਹ ਭੈਣ ਨੇ ਕੱਲ ਵੀ ਖਵਾਲਣਾ ਸੀ ਜਿਹੜਾ ਅੱਜ ਖਵਾਲਿਆ ਤੁਹਾਨੂੰ।
ਉਹ ਚੱਲ ਕੋਈ ਗੱਲ ਨਹੀਂ ਆ, ਉਹਨੇ
ਗੱਲ ਤੇ ਕੋਈ ਨਹੀਂ ਆ, ਮੈਂ ਕੀ ਕਹਿਣਾ ਵਾ, ਪਰ ਕੰਮ ਵੇਖ ਲਓ, ਫੁੱਲ ਵੜੀਆਂ ਅੰਤਰੀਆਂ ਲਿਆ ਕੇ ਤੇ ਮੱਥੇ ਮਾਰੀਆਂ।
ਉਹਨੇ ਰੋਟੀ ਪਾਣੀ ਬਣਾਇਆ ਵਾ, ਹੁਣ ਹੌਸਲਾ ਕਰ।
ਆਹੋ, ਰੋਟੀ ਵੀ ਆ ਜਾਂਦੀ ਆ ਤੁਹਾਡੇ ਗਾੜੀ, ਮਸਰਾਂ ਦਲਿਆਂ ਦੀ ਦਾਲ ਬਣਾਈ ਹੋਣੀ ਆ ਤੇ ਨਾਲ ਫੁਲਕੇ ਲਾ ਲੂਗੀ ਤੇ ਮੱਥੇ ਮਾਰੂ ਵੀ ਆ ਲਓ ਖਾਓ ਤੇ ਜਾਓ। ਹੋਰ ਕਿਹੜਾ ਨੇ ਪਨੀਰ ਬਣਾਇਆ ਵਾ?
ਮੇਰੀ ਗੱਲ ਸੁਣ, ਤੂੰ ਘਰ ਕੱਖ ਨਹੀਂ ਖਾਧਾ ਕਦੀ?
ਮੈਂ ਘਰ ਖਾਦਾ ਵਾ, ਘਰ ਖਾਣ ਦੀ ਗੱਲ ਹੋਰ ਹੁੰਦੀ ਆ, ਇੱਥੇ ਆਉਣ ਦੀ ਗੱਲ ਹੋਰ ਹੁੰਦੀ ਆ। ਇਹ ਨੀ ਆਪਣੇ ਘਰ ਖਾਂਦੇ, ਇਹ ਜਾ ਕੇ ਕਿੱਦਾਂ ਆਰਡਰ ਮਾਰਦੇ ਆ, ਜਾਂ ਤੁਸੀਂ ਕਿੱਦਾਂ ਮਾਰਦੇ ਹੁੰਦੇ, ਭੈਣ ਆਈ ਆਹ ਬਣਾ, ਆਹ ਬਣਾ।
ਰਮਨ, ਅਸੀਂ ਪ੍ਰਾਹੁਣੇ ਥੋੜੇ ਆਏ ਆ।
ਹੈ ਦੱਸ ਕਿੱਦਾਂ ਦੀ ਗੱਲਾਂ ਕਰਨ ਦੇ, ਕਿਉਂ ਨੀ ਪ੍ਰਾਹੁਣੇ ਆਏ ਸੀ? ਪ੍ਰਾਹੁਣੇ ਨਹੀਂ ਆਏ ਸੀ। ਪ੍ਰਾਹੁਣੇ ਕਿੱਦਾਂ ਦੇ ਹੁੰਦੇ, ਸਿੰਗ ਲੱਗੇ ਹੁੰਦੇ ਪ੍ਰਾਹੁਣਿਆਂ ਦੇ?
ਉਹ ਮੇਰੀ ਗੱਲ ਸੁਣ, ਭੈਣ ਦੇ ਘਰ ਇਹਦੇ ਪ੍ਰਾਹੁਣੇ ਬਣ ਕੇ ਥੋੜਾ ਆਈਦਾ ਵਾ।
ਉਹ ਚੁੱਪ ਕਰੋ, ਚਾਹ ਪਾਣੀ ਤਾਂ ਪੀਣਾ ਹੀ ਹੁੰਦਾ ਵਾ, ਰੋਟੀ ਪਾਣੀ ਵੀ ਖਾਣਾ ਹੁੰਦਾ ਵਾ। ਚਲਾਕ ਵੱਡੇ, ਭੈਣ ਦੀਆਂ ਹੀ ਸਿਫਤਾਂ ਕਰਦੇ ਰਿਹਾ ਕਰੋ।
ਜੇ ਚਾਰ ਨਾਲ ਵੀ ਸਾਨੂੰ ਰੋਟੀ ਦੇ ਦੂਗੀ ਤੇ ਅਸੀਂ ਉਹਨੂੰ ਕੀ ਕਹਿਣਾ ਵੀ ਕਿਉਂ ਦਿੱਤੀ ਹੈ ਤੂੰ?
ਆਹ ਖਾ ਲਿਓ ਚਾਰ ਨਾ ਕੇ, ਘਰ ਤੇ ਚਾਰ ਤੁਹਾਨੂੰ ਲੰਘਦਾ ਨਹੀਂ।
ਤੂੰ ਨਹੀਂ ਖਾਣੀ?
ਮੈਂ ਤੇ ਨਹੀਂ ਚਾਰ ਨਾ ਖਾਂਦੀ, ਤੁਸੀਂ ਚਾਰ ਨਾ ਖਾ ਲਿਓ। ਘਰ ਤੁਹਾਨੂੰ ਚਾਰ ਲੰਘਦਾ ਨਹੀਂ ਤੇ ਇੱਥੇ ਭੈਣ ਦੇ ਘਰ ਚਾਰ ਨਾਲ ਰੋਟੀ ਖਾਣ ਆਏ ਜੇ ਤੁਸੀਂ।
ਚੱਲ ਹੁਣ ਚੁੱਪ ਵੀ ਕਰ ਜਾ, ਅਗਲੀ ਇੱਥੇ ਬਾਹਰ ਸੁਣਦੀ ਹੋਊਗੀ ਤੇ ਕੀ ਕਹੂਗੀ?
ਸੁਣ ਲੂ ਤਾਂ ਸੁਣ ਲੈ, ਉਹਨੂੰ ਵੀ ਪਤਾ ਲੱਗੇ ਵੀ ਆਏ ਤੇ ਮੈਂ ਕੀ ਕਰਤੂਤ ਕੀਤੀ ਆ। ਕੱਲ ਆਂਦੀ ਸੀ ਮੈਂ ਆਹ ਕੀਤਾ ਤੇ ਮੈਂ ਆਹ ਕੀਤਾ, ਮੈਂ ਸਾਰਾ ਦਿਨ ਉਡੀਕਦੀ ਰਹੀ ਤਾਂ ਅੱਜ ਕੀ ਕੀਤਾ? ਉਹਨਾਂ ਨੂੰ ਜਿਹੜੇ ਗਏ ਸੀ ਉਹਨਾਂ ਨੂੰ ਫੋਨ ਕਰਦੀ ਵੀ ਛੇਤੀ ਆਇਓ ਪ੍ਰਾਹੁਣੇ ਆਏ ਆ, ਚਾਰ ਸਮੋਸੇ ਹੀ ਫੜ ਲੈਂਦੀ, ਪਕੌੜੇ ਤੇ ਛੱਡੋਗਾ।
ਮੈਂ ਤੇ ਰਮਨ ਤੈਨੂੰ ਨਾਲ ਲਿਆ ਕੇ ਨਾ ਤੇ ਗਲਤੀ ਕਰ ਬੈਠਾ, ਇਹਦੇ ਨਾਲ ਤਾਂ ਮੈਂ ਇਕੱਲਾ ਆਇਆ ਇਹਦਾ ਤੇ ਚੰਗਾ ਸੀ।
ਆ ਚੰਗਾ, ਚੁੱਪ ਕਰੋ ਹੁਣ ਫਿਰ। ਵੇਖ ਲੈਂਦੀ ਆ ਰੋਟੀ ਦੇ ਵਿੱਚ ਕਿੰਨੇ ਕੁ ਪਕਵਾਨ ਬਣਾਏ ਆ।
ਚੁੱਪ ਕਰੋ ਇੱਥੇ। ਓਏ ਆ ਜਾਂਦਾ ਸਭ ਕੁਛ। ਉਹ ਸਵੇਰ ਦੀ ਡਈ ਆ ਵਿਚਾਰੀ ਬਣਾਉਣ, ਕੁਛ ਨਾ ਕੁਛ ਬਣਾਉਂਦੀ ਹੋਊਗੀ, ਤੈਨੂੰ ਭੁੱਖੀ ਤੇ ਨਹੀਂ ਘਲਾ ਦੇ ਲੱਗੀ ਉਹ।
ਆ ਚੰਗਾ ਚੰਗਾ, ਬਸ ਕਰੋ।
ਬਸ ਕਰੋ ਇੱਥੇ ਬੈਠੀ ਰਹਿ, ਮੈਂ ਆਈ ਭੈਣ ਨੂੰ ਮਿਲ ਕੇ।
ਜਾਂ ਮਿਲ ਲਾ, ਮਿਲ ਲਾ। ਵੇਖ ਭੈਣ ਦਾ ਕਿੱਡਾ ਹੇਜਲਾ ਬਣਿਆ ਵਾ, ਭੈਣ ਨੂੰ ਮਿਲ ਕੇ ਆਇਆ। ਭੈਣ ਨਾਲ ਮੇਰੀਆਂ ਚੁਗਲੀਆਂ ਹੀ ਕਰਨੀਆਂ ਵਾ, ਹੋਰ ਕੀ ਕਰਨ ਗਿਆ ਵਾ ਬਾਹਰ? ਆਇਆ ਮੇਰੇ ਨਾਲ ਵਾ ਤੇ ਭੈਣ ਨਾਲ ਮਿਲਣ ਚੱਲਿਆ ਮੈਂ। ਕੋਈ ਨਹੀਂ, ਸੁਣ ਲੈਨੀ ਆ, ਕਿਸੇ ਗੱਲ ਦਾ ਪਤਾ ਤਾਂ ਲੱਗ ਲੈਂਦੇ, ਫੇਰ ਜਾ ਕੇ ਦੱਸੂਗੀ ਨਾ। ਜਿਹਨੇ ਘਲਾਇਆ ਉਹਨੂੰ ਵੀ ਮੱਤ ਦਊਂਗੀ ਤੇ ਤੁਹਾਨੂੰ ਵੀ ਦਊਂਗੀ ਵੀ ਉੱਥੇ ਜਾ ਕੇ ਵੀ ਚੁਗਲੀਆਂ ਕਰਨ ਬਾਜ਼ ਨਹੀਂ ਜਾਂਦੇ।
ਭੈਣ ਵਾ, ਕਿਤੇ ਨਾ ਚਾਹ ਪਿਆਲਣ ਦੀ ਅਕਲ ਤੇ ਨਾ ਕਿਤੇ ਰੋਟੀ ਪਾਲਣ ਦੀ ਅਕਲ। ਚੱਲ ਰੋਟੀ ਵੀ ਖਾ ਲਈ ਆ, ਇਹ ਪਤਾ ਨਹੀਂ ਕਿੱਥੇ ਰਹਿ ਗਏ ਆ, ਅਜੇ ਤੱਕ ਨਹੀਂ ਆਏ। ਕਿੰਨਾ ਟਾਈਮ ਹੋ ਗਿਆ ਵਾ, ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਅਗਲੀ ਨੇ 20 20 ਗੱਲਾਂ ਕਰਨੀਆਂ ਵਾ। ਆ ਗਏ ਜੇ?
ਓਏ ਆ ਹੀ ਜਾਣਾ ਸੀ, ਤੈਨੂੰ ਪਤਾ ਗਿਆ ਘੜੀ ਲੱਗ ਜਾਂਦੀ ਕਿਤੇ ਵੀ।
ਹਾਏ ਹਾਏ, ਤੁਸੀਂ ਇੰਨਾ ਟਾਈਮ ਲਾਤਾ।
ਹੈ?
ਵੀਰ ਤੇ ਭਾਬੀ ਆਏ ਸੀਗੇ ਬੜੇ ਚਿਰ ਦੇ।
ਅੱਛਾ ਅੱਛਾ, ਕਦੋਂ ਕਦੇ ਆਏ ਆ?
ਉਹ ਤਾਂ ਬੜੇ ਚਿਰ ਦੇ ਆਏ ਆ, ਮੈਂ ਚਾਹ ਵੀ ਪੀ ਲਈ ਆ, ਰੋਟੀ ਵੀ ਖਾ ਲਈ ਆ, ਤੇ ਤੁਸੀਂ ਹੁਣ ਆਉਂਦੇ ਜੇ।
ਤੂੰ ਮਾੜਾ ਤੂੰ ਮਾੜਾ ਜਿਹਾ ਫੋਨ ਹੀ ਕਰ ਦਿੰਦੀ ਮੈਨੂੰ।
ਮੇਰੇ ਕੋਲ ਕਿਹੜਾ ਫੋਨ, ਜਿਹੜਾ ਫੋਨ ਕਰ ਦਿੰਦੀ ਤੁਹਾਨੂੰ ਮੈਂ।
ਹੈਂ? ਇੰਨੇ ਚਿਰਾਂ ਬਾਅਦ ਆਇਆ ਤੇ ਫਿਰ ਬੰਦਾ ਲਾਗੇ ਨਾ ਬੈਠਾ 10 ਮਿੰਟ, ਫਾਇਦਾ ਕੀ ਹੈ?
ਚੱਲ ਕੋਈ ਗੱਲ ਨਹੀਂ, ਜਾ ਮਿਲ ਲਓ ਹੁਣ ਜਾ ਕੇ। ਉਹਦੇ ਕਿੱਥੇ ਆ?
ਹੈਂ? ਉਹਦੇ ਵਿੱਚ ਰਾਜ ਖਲੋਤਾ ਹੋਣਾ ਕਿਤੇ ਅੰਦਰ।
ਚੱਲ ਜਾਓ ਜਾਓ, ਮਿਲ ਲਓ ਜਾ ਕੇ, ਮੈਨੂੰ ਤਾਂ ਸ਼ਰਮ ਆਉਂਦੀ ਗੋਡੇ ਗੋਡੇ। ਚੱਲ ਮਨਾ, ਮੈਂ ਵੀ ਵੇਖਾਂ ਜਾ ਕੇ।